ਅਸੀਂ ਵੈਰੀਫਾਈ ਕਰਨ ਚੱਲੇ ਆ, ਜਿਹੜੇ ਕਹਿੰਦੇ ਬੰਦੇ ਫੜੇ ਆ, ਅਸੀਂ ਉਹ ਬੰਦੇ ਵੈਰੀਫਾਈ ਕਰਨੇ ਆ, ਠੀਕ ਹੈ ਜੀ। ਮੈਂ ਤਾਂ ਪ੍ਰਸ਼ਾਸਨ ਨੂੰ ਇਹ ਕਹਿਣਾ, ਦੇਖੋ ਸਿੱਧੀ ਜੀ ਗੱਲ ਆ, ਉਹਨਾਂ ਨੇ ਲਾਅ ਐਂਡ ਆਰਡਰ ਅਸੀਂ ਨਹੀਂ ਖਰਾਬ ਕੀਤਾ। ਇਹ ਤਾਂ ਮੁੰਡੇ ਤਪੇ ਇਸ ਲਈ ਹੋਏ ਆ, ਉਹ ਗਾਲਾਂ ਦਿੰਦੇ ਨੇ, ਹਨਾ। ਅਸੀਂ ਨਹੀਂ ਲਾਅ ਐਂਡ ਆਰਡਰ ਖਰਾਬ ਕੀਤਾ, ਅਸੀਂ ਤਾਂ ਕਹਿੰਦੇ ਪਰਚਾ ਕੱਟ ਲਿਆ, ਠੀਕ ਆ। ਮੈਂ ਤਾਂ ਇਹ ਕਹਿਣਾ, ਉਹਨਾਂ ਦੀ ਜਿਹੜੀ ਦਿਲੀ ਤਾਂਘ ਆ ਨਾ ਸਾਡੇ ਨਾਲ ਟੱਕਰਨ ਦੀ, ਸਾਡੇ ਵਿੱਚ ਵੱਜਣ ਦੀ, ਉਹਨਾਂ ਨੇ ਵੀਡੀਓ 'ਚ ਕਿਹਾ ਵੀ ਪੰਜਾਬੀ ਆਣ ਹਿੱਕ 'ਚ ਵੱਜਣ। ਮੈਂ ਕਹਿੰਦਾ ਮੈਂ ਲਿਖਤੀ ਦਿੰਨਾ, ਮੇਰਾ ਮਰੇ ਜ਼ਿੰਮੇਦਾਰ, ਮੈਂ ਐਫੀਡੇਵਿਟ ਦਿੰਨਾ, ਮੈਂ ਜ਼ਿੰਮੇਦਾਰ ਹਾਂ। ਉਹ ਜਿਹੜਾ ਕਹਿੰਦਾ ਸੀ ਸਾਡੇ ਵਿੱਚ ਵੱਜੋ, ਉਹਦੇ ਨਾਲ ਮੈਨੂੰ ਪੰਜ ਮਿੰਟ ਦੇ ਦਿਓ, ਬਸ ਗੱਲ ਹੀ ਹੋਰ ਕੋਈ ਨਹੀਂ। ਪੰਜ ਮਿੰਟ ਦੇ ਦਿਓ, ਰੋਜ਼ ਰੋਜ਼ ਤਾਂ ਕਲੇਸ਼ ਮੁਕਾਈਏ ਯਾਰ।
ਪੁਲਿਸ ਜਿੱਦਾਂ ਤੁਹਾਡੇ ਨਾਲ ਬਹਿ ਪੁਲਿਸ ਜਿੱਦਾਂ ਬਹਿ ਕਰ ਰਹੀ ਹੈ ਕਿ ਅਸੀਂ ਮਾਮਲਾ ਦਰਜ ਕਰਕੇ ਉਹਨਾਂ ਨਾਲ ਜਿਹੜੇ ਗ੍ਰਿਫਤਾਰੀ ਪਾਵਾਂਗੇ।
ਰੋਜ਼ ਗਾਲਾਂ ਦਿੰਦੇ ਨੇ, ਰੋਜ਼ ਗਾਲਾਂ ਦਿੰਦੇ ਨੇ। ਮਾਮਲਾ ਕਿਹੜੀਆਂ ਧਾਰਾਵਾਂ 'ਚ ਦਰਜ ਹੋਇਆ? ਦੰਗਾ ਭੜਕਾਉਣ ਦੀ ਕੋਸ਼ਿਸ਼ ਉਹਨਾਂ ਨੇ ਕੀਤੀ ਆ, ਇੱਕ ਕਮਿਊਨਿਟੀ ਨੂੰ ਟਾਰਗੇਟ ਉਹਨਾਂ ਨੇ ਕੀਤਾ ਆ, IT act ਉਹਨਾਂ ਤੇ ਲੱਗਦਾ ਆ।
Singh Sahib, Singh ਸਾਹਿਬ, ਹੁਣ ਆਪਾਂ ਪੰਜ ਬੰਦੇ ਆਪਾਂ ਹੁਣ ਥਾਣੇ ਚੱਲੇ।
ਦੇਖੋ ਮੇਰੀ ਗੱਲ ਸੁਣੋ, ਦੇਖੋ ਮੇਰੇ ਪੰਜ ਬੰਦੇ ਹੋ ਗਏ ਨੇ, ਆਪਾਂ ਪਹਿਲਾਂ ਬੰਦੇ ਵੈਰੀਫਾਈ ਕਰੀਏ, ਠੀਕ ਹੈ ਜੀ।
ਹਾਂਜੀ, ਹਾਂਜੀ।
ਉਹਨਾਂ ਤੇ ਧਾਰਾ ਕਿਹੜੀਆਂ ਲੱਗੀਆਂ? IT act ਉਹਨਾਂ ਤੇ ਬਣਦਾ, ਦੰਗਾ ਭੜਕਾਉਣ ਦੀ ਧਾਰਾ ਉਹਨਾਂ ਤੇ ਲੱਗਦੀ ਆ, ਕਿਹੜੀਆਂ ਧਾਰਾਂ ਲੱਗਦੀਆਂ?
ਆ ਬੈਠੋ ਬਈ, ਆ ਗੱਡੀ 'ਚ ਬੈਠੋ, ਆ ਪੰਜ ਬੰਦੇ ਸਾਹਿਬ ਉਹਨਾਂ ਨਾਲ ਬੈਠੋ ਤੇ ਵੈਰੀਫਾਈ।
ਪੰਜ।
ਦਰਖਾਸਤ ਬਿਆਲੀ ਦਸਤੀ ਪੀਪੀ ਆਸਰੋ, ਮਿਤੀ ਪੰਜ ਨੌ ਦੋ ਹਜ਼ਾਰ ਪੱਚੀ, ਸੇਵਾ ਵਿਖੇ ਇੰਚਾਰਜ ਸਾਹਿਬ, ਚੌਂਕੀ ਆਸਰੋ, ਥਾਣਾ ਕਾਠਗੜ੍ਹ। ਵਿਸ਼ਾ: ਗਲਤ ਤਰੀਕੇ ਨਾਲ ਗਾਲੀ ਗਲੋਚ ਕਰਕੇ ਵੀਡੀਓ ਵਾਇਰਲ ਕਰਨ ਸੰਬੰਧੀ। ਸ਼੍ਰੀਮਾਨ ਜੀ, ਬੇਨਤੀ ਹੈ ਕਿ ਸਿਕੰਦਰ ਸਿੰਘ ਸਰਪੰਚ ਸਨ of Kuldeep Singh, ਵਾਸੀ ਪਿੰਡ ਰੈਲ ਮਾਜਰਾ ਦਾ ਰਹਿਣ ਵਾਲਾ ਹਾਂ ਅਤੇ ਪਿੰਡ ਰੈਲ ਮਾਜਰਾ, ਥਾਣਾ ਕਾਠਗੜ੍ਹ ਦਾ ਮੌਜੂਦਾ ਸਰਪੰਚ ਹਾਂ। ਮਿਤੀ ਪੰਜ ਨੌ ਦੋ ਹਜ਼ਾਰ ਪੱਚੀ ਨੂੰ ਮੈਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ, ਜਿਸ ਵਿੱਚ ਸੁਜੀਤ ਕੁਮਾਰ ਸਨ of Mohan Gupta, ਸ਼ਿਵ ਕੁਮਾਰ ਪੁੱਤਰੀ ਪੁੱਤਰ ਲక్ష్ਮੀ ਝਾ,
ਇੱਕ, ਦੋ, ਹਾਂਜੀ।
ਅਨੁਭਵ ਪੁੱਤਰ ਰਾਮ ਕੁਮਾਰ, ਅਨੁਜ ਪੁੱਤਰ ਰਾਹੁਲ ਮਾਨੇ ਅਤੇ ਆਸ਼ੂ ਪੁੱਤਰ ਲੇਟ ਹਰਜਿੰਦਰ ਸਿੰਘ ਅਤੇ ਦੋ ਤਿੰਨ ਅਣਪਛਾਤੇ ਜੋ ਵੀਡੀਓ ਵਿੱਚ ਨਹੀਂ ਹਨ, ਵਾਸੀਆਂ ਪ੍ਰੇਮ ਨਗਰ, ਥਾਣਾ ਕਾਠਗੜ੍ਹ, ਜ਼ਿਲ੍ਹਾ ਸਰਦਾਰ ਭਗਤ ਸਿੰਘ ਨਗਰ, ਸ਼ਹੀਦ ਭਗਤ ਸਿੰਘ ਨਗਰ ਨੇ ਫੋਨ ਨਾਲ ਵੀਡੀਓ ਬਣਾ ਕੇ ਵਾਇਰਲ ਕੀਤੀ ਹੋਈ ਸੀ, ਜਿਸ ਵਿੱਚ ਸੁਜੀਤ ਕੁਮਾਰ, ਸ਼ਿਵ ਕੁਮਾਰ, ਅਨੁਭਵ, ਅਨੁਜ ਅਤੇ ਆਸ਼ੂ ਉਕਤਾਨ ਨੇ ਵੀਡੀਓ ਵਿੱਚ ਪੰਜਾਬ ਸਟੇਟ ਨੂੰ, ਧਰਮ ਨੂੰ, ਕੌਮ ਨੂੰ, ਬੋਲੀ ਨੂੰ ਅਤੇ ਪਿੰਡ ਰੈਲ ਮਾਜਰਾ ਨੂੰ ਤੇ ਪਿੰਡ ਦੀ ਪੰਚਾਇਤ ਨੂੰ ਭੱਦੀ ਸ਼ਬਦਾਵਲੀ ਵਰਤ ਕੇ ਅਤੇ ਇਹ ਅਸਹਿਣਯੋਗ ਭਾਸ਼ਾ ਵਰਤ ਕੇ ਟਾਰਗੇਟ ਕੀਤਾ ਗਿਆ ਹੈ, ਜਿਸ ਨਾਲ ਫਿਰਕੂ ਹਿੰਸਾ ਫੈਲਣ ਦਾ ਖਤਰਾ ਹੈ ਤੇ ਜਿਸ ਨਾਲ ਸਥਿਤੀ
ਜੀ। ਚਾਰ, ਪੰਜ, ਬਾਈ ਨੇ ਉਹ ਪੰਜ ਦੇ ਹੋਈ। ਆਹੋ, ਸ਼ਹੀਦ ਭਗਤ ਸਿੰਘ ਨਗਰ ਦੇ ਵਿਰੁੱਧ ਠੇਸ ਤਣਾਅਪੂਰਵਕ ਹੋ ਸਕਦੀ।
ਤਣਾਅਪੂਰਵਕ ਹੋ ਸਕਦੀ ਹੈ ਅਤੇ ਸਾਡੇ ਨਤੀਜੇ ਸਾਹਮਣੇ ਆ ਸਕਦੇ ਹਨ। ਜਿਨ੍ਹਾਂ ਉਕਤ ਵਿਅਕਤੀ ਅਤੇ ਅਣਪਛਾਤੇ ਵਿਅਕਤੀਆਂ ਦੀ ਪਹਿਚਾਣ ਕਰਕੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਸਿਕੰਦਰ ਸਿੰਘ ਸਰਪੰਚ, ਉਹਨਾਂ ਦਾ ਮੋਬਾਈਲ ਨੰਬਰ ਹੈ ਜੀ ਅੱਜ ਮਨ ਏਐਸਆਈ ਸਮੇਤ ਏਐਸਆਈ ਲక్ష్ਮਣ ਦਾਸ ਗਿਆਰਾਂ ਚੁਰਾਨਵੇਂ ਸੀ।
ਧਾਰਾਵਾਂ ਧਾਰਾਵਾਂ ਬੋਲ ਦੋ, ਕਿਹੜੀਆਂ ਕਿਹੜੀਆਂ ਲੱਗੀਆਂ? ਆਓ, ਇਹਨਾਂ ਨੇ ਤਫਤੀਸ਼ ਕਰੀ ਹੈ
ਤਾਂ ਦਰਖਾਸਤ ਨੰਬਰ ਬਿਆਲੀ ਦਸਤੀ ਪੀਪੀ ਆਸਰੋਂ ਮਿਤੀ ਪੰਜ ਨੌ ਦੋ ਹਜ਼ਾਰ ਪੱਚੀ ਵੱਲੋਂ ਸਿਕੰਦਰ ਸਿੰਘ ਸਰਪੰਚ ਪੁੱਤਰ ਕੁਲਦੀਪ ਸਿੰਘ ਵਾਸੀ ਪਿੰਡ ਰੈਲ ਮਾਜਰਾ, ਥਾਣਾ ਕਾਠਗੜ੍ਹ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਪੜਤਾਲ ਦੇ ਸਬੰਧ ਵਿੱਚ ਚੌਂਕੀ ਆਸਰੋਂ ਮੌਜੂਦ ਸੀ ਤਾਂ ਦਰਖਾਸਤ ਦੇ ਮਜ਼ਮੂਨ ਤੋਂ ਵੀਡੀਓ ਵਾਚਣ ਤੋਂ ਅਤੇ ਪੜਤਾਲ ਤੋਂ ਪਾਇਆ ਗਿਆ ਕਿ ਇਹ ਸਾਜ਼ਿਸ਼ ਮੋਹਨ ਗੁਪਤਾ ਸਰਪੰਚ ਪੁੱਤਰ ਸ਼ਰਦਾ ਗੁਪਤਾ ਵਾਸੀ ਪ੍ਰੇਮ ਨਗਰ ਵਾਸੀ ਪ੍ਰੇਮ ਨਗਰ, ਥਾਣਾ ਕਾਠਗੜ੍ਹ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਕਹਿਣ ਤੇ ਰਚੀ ਗਈ ਹੈ,
ਜੀ। ਸਰਪੰਚ ਦੇ ਪੁੱਤਰ ਤੇ, ਹਾਂ ਜੀ ਜੀ
ਜਿਸ ਤੇ ਜੋਰੋ ਧਾਰਾ ਇੱਕ ਸੌ ਬਾਨਵੇਂ, ਇੱਕ ਸੌ ਛਿਆਨਵੇਂ, ਤਿੰਨ ਸੌ ਬਵੰਜਾ, ਤਿੰਨ ਸੌ ਤਰਵੰਜਾ ਦੋ, ਤਿੰਨ ਸੌ ਇਕਵੰਜਾ ਦੋ, ਦੋ ਸੌ ਨੜਿਨਵੇਂ
ਜੀ, ਠੀਕ ਹੈ। ਇਹ ਤਰ੍ਹਾਂ
ਇਕਾਹਠ ਦੋ ਬੀਐਨਐਸ ਅਤੇ ਸੜਸਠ IT act ਦਾ ਹੋਣਾ ਪਾਇਆ ਜਾਂਦਾ ਹੈ, ਜਿਸ ਵਿੱਚ ਕਿ ਰੁਕਾ ਹਜਾ ਲਿਖ ਕੋ ਬਰਾਏ ਦਾਇਰੀ ਮੁਕੱਦਮਾ ਬਰਖਿਲਾਫ ਸ਼ਿਵ ਕੁਮਾਰ ਪੁੱਤਰ ਲక్ష్ਮੀ ਸ਼ਾਹ, ਸੁਜੀਤ ਕੁਮਾਰ ਪੁੱਤਰ ਮੋਹਨ ਗੁਪਤਾ, ਅਨੁਪਮ ਪੁੱਤਰ ਰਾਮ ਕੁਮਾਰ, ਅਨੁਜ ਪੁੱਤਰ ਰਾਹੁਲ, ਮਾਨੋ ਆਸ਼ੂ ਪੁੱਤਰ ਲੇਟ ਸਤਨਾਮ ਫੌਜੀ, ਮੋਨਾ ਗੁਪਤਾ ਸਰਪੰਚ ਪੁੱਤਰ ਸ਼ਰਦਾ ਗੁਪਤਾ ਵਾਸੀਆਂ ਪ੍ਰੇਮ ਨਗਰ, ਥਾਣਾ ਕਾਠਗੜ੍ਹ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਗਰ ਦੋ ਤਿੰਨ ਅਣਪਛਾਤੇ ਵਿਅਕਤੀਆਂ ਦੇ ਹੱਥੀਂ ਸਿਪਾਹੀ ਰਮਨਦੀਪ ਸਿੰਘ ਚਾਰ ਸੌ ਇਕਤਾਲੀ ਸ਼ੁਭਮਨ ਥਾਣਾ ਭੇਜਿਆ ਜਾਂਦਾ ਹੈ। ਮੁਕੱਦਮਾ ਦਰਜ ਰਜਿਸਟਰ ਕਰਕੇ ਮੁ- ਨੰਬਰ ਮੁਕੱਦਮਾ ਤੋਂ ਜਾਣੂ ਕਰਵਾਇਆ ਜਾਵੇ। ਸਪੈਸ਼ਲ ਰਿਪੋਰਟਾਂ ਤਿਆਰ ਕਰਕੇ ਅਫਸਰਾਨ ਬਾਲਾ ਤੇ ਇਲਾਕਾ ਮੈਜਿਸਟ੍ਰੇਟ ਸਾਹਿਬ ਜੀ ਦੀ ਸੇਵਾ ਵਿੱਚ ਭੇਜੀਆਂ ਰਜਿਸਟਰ ਕਰਕੇ ਭੇਜੀਆਂ ਜਾਣ। ਮੁਕੱਦਮਾ ਦਰਜ ਰਜਿਸਟਰ ਕਰਕੇ ਮੁਕੱਦਮਾ ਹਜਾ ਦੀ ਅਗਲੀ ਤਫਤੀਸ਼ ਲਈ ਮਿਸਲ ਮੁਕੱਦਮਾ ਹਵਾਲੇ I N P ਅਸੀਮ ਹੰਸ ਮੁੱਖ ਅਫਸਰ ਥਾਣਾ ਸਦਰ ਬਲਾਚੌਰ ਨੇ ਕੀਤੀ ਹੈ।
ਗ੍ਰਿਫਤਾਰੀ ਕਿੰਨਿਆਂ ਦੀ ਪਈ ਹੈ?
ਇੰਚਾਰਜ ਚੌਂਕੀ ਆਸਰੋਂ ਥਾਣਾ ਕਾਠਗੜ੍ਹ ਮਿਤੀ
ਤਿੰਨ ਦੀ ਪੈ ਗਈ ਜੀ ਇਹਦੇ ਵਿੱਚ,
ਠੀਕ ਆ,
ਛੇ ਛੇ ਨੌ ਦੋ ਹਜ਼ਾਰ ਪੱਚੀ ਅੱਜ ਬਾਹਦ ਰਕਬਾ ਪੀਪੀਆਰ ਆਸਰੋਂ ਇੱਕ ਵੱਜ ਕੇ ਵੀਹ ਮਿੰਟ ਅੱਜ ਥਾਣਾ ਹਦਵਸਤ ਆਮਦ ਲਿਖਤ ਉਕਤ ਦੇ ਮੌਸੂਲ ਥਾਣਾ ਹੋਣ ਤੇ ਉਕਤ ਮੁਕੱਦਮਾ ਉਕਤ ਧਾਰਾਵਾਂ ਅਧੀਨ ਦਰਜ ਰਜਿਸਟਰ ਕਰਕੇ ਅਸਲ ਲਿਖਤ ਨਕਲ ਐਫ ਆਈ ਆਰ ਹੱਥੀ
ਤਿੰਨ ਦੀ ਪੈ ਗਈ ਤੇ ਇੱਕ ਸਰਪੰਚ ਬਿਠਾ ਲਿਆ ਵਾ ਉਹਨਾਂ ਨੇ।
ਚਲੋ ਪੰਜ ਬੰਦਿਆਂ ਦੇ ਜਾਣੀ ਮੁਕੱਦਮਾ ਦਰਜ ਹੋਇਆ ਹੈ ਜੀ,
ਹਾਂ, ਪੰਜ ਤੇ ਬਾਈ ਨੇਮ ਹੋਇਆ ਜੀ, ਦੋ ਤੇ ਬਿਨਾਂ ਨਾਮ
ਅਸਲ ਲਿਖਤ ਮੈਂ ਨਕਲ ਐਫ ਆਈ ਆਰ ਹੱਥੀ ਅਰਿੰਦਾ
ਅਣਪਛਾਤੇ।
ਅਣਪਛਾਤਿਆਂ ਤੇ।
ਸੀਟੀ ਦੇ ਨਿਯਤ।
ਚਲੋ ਕੀ ਕਰਨਾ ਫਿਰ ਹੁਣ
ਹੁਣ ਮੁਕੱਦਮਾ ਦਰਜ ਹੋ ਗਿਆ ਜੀ, ਅੱਗੇ ਇਹਨਾਂ ਦੀ ਅਸੀਂ ਕਰਾਂਗੇ ਪੈਰਵਾਈ, ਵਕੀਲ ਵੀ ਕਰਾਂਗੇ ਆਪਣਾ, ਖੜਾ ਕਰਾਂਗੇ ਕੋਰਟ ਦੇ ਵਿੱਚ, ਇਹਨਾਂ ਨੂੰ ਜੋ ਸਜ਼ਾ ਹੋਈ ਸਖਤ ਤੋਂ ਸਖਤ ਦਵਾਵਾਂਗੇ।
ਜੀ? ਹੁਣ ਚਲੋ ਠੀਕ ਹੈ।